ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੀ ਰਸੋਈ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਤੁਹਾਨੂੰ ਅਸੀਂ ਮੂੰਗਫਲੀ ਦੀ ਚਟਨੀ ਬਣਾਉਣੀ ਦੱਸਾਂਗੇ, ਜਿਹੜੀ ਕਿ ਆਪਾਂ ਡੋਸੇ ਨਾਲ ਖਾਂਦੇ ਹਾਂ। ਆਪਾਂ ਮੂੰਗਫਲੀ ਲਈ ਹੈ, ਇੱਕ ਕੱਪ ਆਪਾਂ ਪਿਆਜ਼ ਲਏ ਨੇ ਕੱਟੇ ਹੋਏ, ਰਫਲੀ ਰਫਲੀ ਕੱਟ ਲਏ ਨੇ, ਤੇ ਚਾਰ ਆਪਾਂ ਲਸਣ ਦੀਆਂ ਤੁਰੀਆਂ ਲਈਆਂ ਨੇ, ਚਾਰ ਆਪਾਂ ਹਰੀ ਮਿਰਚ ਲਈ ਹੈ, ਥੋੜਾ ਅਦਰਕ ਦਾ ਟੁਕੜਾ ਲਿਆ ਛੋਟਾ ਜਿਹਾ, ਤੇ ਇੱਕ ਚਮਚ ਆਪਾਂ ਛੋਲਿਆਂ ਦੀ ਦਾਲ ਲਈ ਹੈ, ਤੇ ਇਮਲੀ ਆਪਾਂ ਭਿਉਂ ਕੇ ਰੱਖ ਲਈ ਸੀ, ਤੇ ਇਹ ਆਪਾਂ ਦੋ ਚਮਚੇ ਦੇ ਵਿੱਚ ਪਾਵਾਂਗੇ। ਦੱਸਣੀ ਹੈ ਵੀ ਆਪਾਂ ਕੀ ਕਰਨਾ ਹੈ। ਆ ਜਾਓ ਇੱਧਰ। ਤੇ ਆਪਾਂ ਫਰਾਈ ਪੈਨ ਲੈ ਲਿਆ ਤੇ ਆਪਾਂ ਗੈਸ ਕਰ ਲਿਆ ਔਨ, ਤੇ ਹੁਣ ਆਪਾਂ ਇਹਦੇ 'ਚ ਮੂੰਗਫਲੀ ਨੂੰ ਭੁੰਨਾਂਗੇ ਥੋੜਾ ਜਿਹਾ ਟਾਈਮ, ਦੋ ਕੁ ਮਿੰਟ। ਹਾਂਜੀ, ਮੂੰਗਫਲੀ ਆਪਣੀ ਭੁੱਜ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਇਹਨੂੰ ਇੱਕ ਪਲੇਟ 'ਚ ਕੱਢ ਲਈਏ ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਤੇਲ ਪਾਵਾਂਗੇ। ਹਾਂ, ਹੁਣ ਆਪਾਂ ਨਾ ਇਹਦੇ 'ਚ ਥੋੜਾ ਤੇਲ ਪਾ ਲਿਆ, ਜ਼ਿਆਦਾ ਨਹੀਂ ਪਾਇਆ, ਥੋੜਾ ਜਿਹਾ ਪਾਇਆ। ਤੇ ਇਹਦੇ ਵਿੱਚ ਜੀਰਾ ਪਾਵਾਂਗੇ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਛੋਲਿਆਂ ਦੀ ਦਾਲ ਪਾਵਾਂਗੇ। ਭੁੰਨ ਲਾਂਗੇ ਛੋਲਿਆਂ ਦੀ ਦਾਲ। ਦਾਲ ਆਪਣੀ ਭੁੱਜ ਗਈ ਹੈ। ਹੁਣ ਆਪਾਂ ਲਸਣ, ਅਦਰਕ ਤੇ ਗ੍ਰੀਨ ਹੁਣ ਆਪਾਂ ਇਹਦੇ 'ਚ ਪਿਆਜ਼ ਪਾ ਦਿੱਤੇ ਨੇ। ਪਿਆਜ਼ਾਂ ਨੂੰ ਆਪਾਂ ਨਾ ਥੋੜਾ ਭੁੰਨ ਲਾਂਗੇ, ਕਿਉਂਕਿ ਆਪਾਂ ਇਹਨੂੰ ਚਟਨੀ ਨੂੰ ਥੋੜਾ ਸਟੋਰ ਵੀ ਕਰ ਸਕਦੇ ਹਾਂ, ਰੱਖ ਵੀ ਸਕਦੇ ਹਾਂ, ਕਿ ਪਿਆਜ਼ ਤੇ ਆਪਣੇ ਸਾਰਾ ਕੁਝ ਭੁੱਜਿਆ ਹੋਏਗਾ। ਹਾਂਜੀ, ਹੁਣ ਆਪਣੇ ਨਾ ਪਿਆਜ਼ ਭੁੱਜ ਗਏ ਨੇ। ਹੁਣ ਆਪਾਂ ਨੂੰ ਇਹਨਾਂ ਨੂੰ ਥੋੜਾ ਟਾਈਮ ਠੰਡੇ ਲਈ ਰੱਖ ਲਾਂਗੇ, ਵੀ ਠੰਡਾ ਕਰ ਲਾਂਗੇ ਪਿਆਜ਼ਾਂ ਨੂੰ। ਤੇ ਹੁਣ ਆਪਾਂ ਮੂੰਗਫਲੀ ਵੀ ਵਿੱਚ ਮਿਕਸ ਕਰ ਲਈਏ ਤੇ ਪਿਆਜ਼ ਵੀ ਮਿਕਸ ਕਰ ਲਏ ਨੇ ਸਾਰਾ। ਤੋਂ ਹੁਣ ਆਪਾਂ ਇਹਨੂੰ ਗ੍ਰਾਈਂਡਰ 'ਚ ਪਾਉਣਾ, ਇਹਨੂੰ ਗ੍ਰਾਈਂਡ ਕਰਨਾ ਤੇ ਉਹ ਬਸ। ਹਾਂਜੀ, ਉਹ ਆਪਾਂ ਮਿਕਸਰ 'ਚ ਪਾ ਲਿਆ ਸਾਰਾ ਸਮਾਨ। ਹੁਣ ਆਪਾਂ ਇਹਦੇ 'ਚ ਦੋ ਚਮਚ ਇਮਲੀ ਪਾਵਾਂਗੇ। ਇਮਲੀ ਆਪਾਂ ਪਾਤੀ ਹੈ। ਨਾਲ ਹੁਣ ਆਪਾਂ ਇਹਦੇ 'ਚ ਨਮਕ ਪਾਵਾਂਗੇ। ਨਮਕ ਆਪਾਂ ਇਹਦੇ 'ਚ ਦੋ ਚਮਚ ਪਾਵਾਂਗੇ। ਨਮਕ ਨਾਲ ਹੀ ਆਪਣੀ ਚਟਨੀ ਤੇ ਮਿਰਚਾਂ ਨਾਲ ਹੋਣੀ। ਤੇ ਕੱਪ ਆਪਾਂ ਇਹਦੇ 'ਚ ਪਾਣੀ ਪਾ ਲਿਆ ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ।
ਹਾਂਜੀ, ਹੁਣ ਆਪਣੀ ਚਟਨੀ ਹੋ ਗਈ ਹੈ ਤਿਆਰ। ਆਹ ਲਓ ਜੀ, ਆਪਾਂ ਇਹਨੂੰ ਚਟਨੀ ਨੂੰ ਬਾਉਲ 'ਚ ਕੱਢਤਾ। ਇਹਨੂੰ ਆਪਾਂ ਸਟੋਰ ਵੀ ਕਰ ਸਕਦੇ ਹਾਂ। ਡੋਸੇ ਨਾਲ ਤੇ ਸਾਂਬਰ ਨਾਲ, ਡੋਸੇ ਨਾਲ ਐਵੇਂ ਵੀ ਡੋਸਾ ਇਹਦੇ ਨਾਲ ਖਾਧਾ ਜਾ ਸਕਦਾ, ਸਾਂਬਰ ਤੋਂ ਬਿਨਾਂ ਵੀ ਆਪਾਂ ਇਹ ਚਟਨੀ ਯੂਜ਼ ਕਰ ਸਕਦੇ ਹਾਂ। ਇਹ ਚਟਨੀ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਘਰ ਵਿੱਚ ਜ਼ਰੂਰ ਇੱਕ ਵਾਰੀ ਟਰਾਈ ਕਰਿਓ ਤੇ ਵੇਖਿਓ ਕਿੰਨਾ ਵਧੀਆ ਟੇਸਟ ਆਏਗਾ ਚਟਨੀ ਦਾ। ਤੇ ਵਧੀਆ, ਤੇ ਜੇ ਤੁਹਾਨੂੰ ਵਧੀਆ ਲੱਗੀ ਮੇਰੀ ਵੀਡੀਓ ਤੇ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਹੈ। ਤੇ ਆ ਸਤਿ ਸ਼੍ਰੀ ਅਕਾਲ, ਅਗਲੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਅੱਗੇ ਮੈਂ ਤੁਹਾਨੂੰ ਸਾਂਬਰ ਬਣਾਉਣਾ ਦੱਸਾਂਗੀ।